ਅਕਸਰ ਹੀ ਤੁਸੀਂ ਪੰਜਾਬ ਪੁਲਿਸ ਦਾ 네ਗੇਟਿਵ ਰੋਲ ਦੇਖਦੇ ਹੋ ਪਰ ਆਓ ਅੱਜ ਅਸੀਂ ਤੁਹਾਨੂੰ ਪੰਜਾਬ ਪੁਲਿਸ ਦਾ ਇੱਕ ਜਿਹੜਾ ਰੂਪ ਦਿਖਾਉਨੇ ਆ ਜਿਸ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਸਲੂਟ ਕਰੋਗੇ ਮਾਮਲਾ ਅੰਮ੍ਰਿਤਸਰ ਦੇ ਸ਼ਰਾਟਾ ਥਾਣੇ ਤੋਂ ਸਾਹਮਣੇ ਆਇਆ ਹੈ ਜਿੱਥੇ ਕੁੜਕਰੇ ਵੇਚਣ ਵਾਲੇ ਵਿਕਲੰਗ ਨੌਜਵਾਨ ਦਾ ਫੋਨ ਘੁੰਮੋਂ ਤੇ ਉਹ बार-बार ਥਾਣੇ ਦੇ ਚੱਕਰ ਕੱਟ ਰਿਹਾ ਸੀ ਤੇ ਉਸੀ ਹਾਲਤ ਵੇਖ ਕੇ ਐਸਐਚਓ ਸ਼ਰਾਟਾ ਵੱਲੋਂ ਇੱਕ ਨਵਾਂ ਫੋਨ ਖਰੀਦ ਕੇ ਉਸਨੂੰ ਦਿੱਤਾ ਜਾਂਦਾ ਹੈ ਜਿਸse ਚਲਦੇ ਵਿਕਲੰਗ ਨੌਜਵਾਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਅਤੇ ਉਹ ਦਿਨੋਂ ਐਸਐਚਓ ਨੂੰ ਦੁਆਵਾਂ ਦੇ ਰਿਹਾ ਸੀ ਇਸ ਸੰਬੰਧੀ ਗੱਲਬਾਤ ਕਰਦੇ ਹਨ ਵਿਕਲੰਗ ਨੌਜਵਾਨ ਸੁਦਰਮ ਕੁਮਾਰ ਅਤੇ ਉਸਦੇ ਸਾਥੀ ਸਮਾਜ ਸੇਵਕ ਜਤਿੰਦਰ ਸਿੰਘ ਨੇ ਦੱਸਿਆ ਕਿ ਉਹ ਕੁੱਕੜੇ ਅਤੇ ਬੱਚਿਆਂ ਦੇ ਬਿਸਕਟ ਟੌਫੀਆਂ ਵੇਚ ਮਿਹਨਤ ਕਰਦਾ ਹੈ ਕਿ ਉਸੇ ਵਿੱਚ ਪੈਸੇ ਜੋੜ ਕੇ ਉਸਨੇ ਇੱਕ ਮੋਬਾਈਲ ਫੋਨ ਖਰੀਦਿਆ ਸੀ ਪਰ ਮੋਬਾਈਲ ਗੁੰਮ ਹੋਣ ਤੇ ਜਦੋਂ بار-ਬਾਰ ਥਾਣੇ ਦੇ ਚੱਕਰ ਕੱਢ ਰਿਹਾ ਸੀ ਤਾਂ ਐਸਐਚਓ ਸਾਹਿਬ ਨੇ ਉਸ ਦੀ ਮੁਸ਼ਕਲ ਨੂੰ ਸਮਝਦਿਆਂ ਉਸ ਨੂੰ ਇੱਕ ਨਵਾਂ ਫੋਨ ਭੇਟ ਕੀਤਾ ਹੈ ਜਿਸ سے ਚੱਲਦੇ ਪੁਲਿਸ ਦੇ ਇਸ ਉਪਰਾਲੇ ਦੀ ਹਰ ਪਾਸੇ ਸਲਾਗਾ ਹੋ ਰਹੀ ਹੈ ਆਓ ਤੁਹਾਨੂੰ ਸੁਣਾਉਨੇ ਆ ਇਸ ਸੰਬੰਧੀ ਗੱਲਬਾਤ ਕਰਦੇ ਆ ਐਸਐਚਓ ਸਾਹਿਬ ਅਤੇ ਸਮਾਜ ਸੇਵਕ ਰਣਜੀਤ ਸਿੰਘ ਨੇ ਕੀ ਕਿਹਾ ਹਾਂਜੀ ਕੀ ਨਾਮ ਤੇਰਾ ਸੁੰਦਰਮ ਕੁਮਾਰ ਪੰਡੇ ਕੀ ਹੋਇਆ ਸੀ ਸਰ ਦਾ ਮੇਰਾ ਫੋਨ ਗੁੰਮ ਹੋ ਗਿਆ ਸੀਗਾ ਅੱਛਾ ਹਾਂਜੀ ਉਹ ਕਿੱਥੇ ਕਿੰਨਾ ਚਿਰ ਹੋ ਗਿਆ ਗੁੰਮ ਹੋਇ ਲੋ ਸਰ 15 ਦਿਨ ਹੋ ਗਏ ਆ ਅੱਜ ਵੀ ਕਿਸ ਤਰ੍ਹਾਂ ਹੈਂਡਓਵਕ ਕੀਤਾ ਕਿਥੋਂ ਲੱਭਾ ਫੋਨ ਤੇ ਨਾ ਐ ਐਸ ਐਚਓ ਸਾਹਿਬ ਨਾਲ ਜੀ ਆਪਣੇ ਸਾਰੀ ਆ ਪਰੇਸ਼ਾਨੀ ਦੱਸੀ ਸੀ ਜੀ ਸਾਰੀ ਦਿੱਕਤ ਦੱਸੀ ਸੀ ਤੇ ਉਹਨਾਂ ਨੇ ਫਿਰ ਜਦੋਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜੇ ਮੌਕੇ ਤੇ ਜਿੰਨੀ ਵੀ ਕਾਰਵਾਈ ਬਣਦੀ ਹੋਈ ਫਿਰ ਉਹਨਾਂ ਕਰਕੇ ਤੇ ਆਪਣਾ ਉਹਨਾਂ ਨੇ ਫਿਰ ਮੈਨੂੰ ਫੋਨ ਦਿੱਤਾ ਨਵਾਂ ਫੋਨ ਦਿੱਤਾ ਹਾਂਜੀ ਨਵਾਂ ਦਿੱਤਾ ਤੇ ਪਹਿਲਾਂ ਕਿੰਨੇ ਦਿਨ ਚੱਕਰ ਘੜਦੇ ਖਾਣਿਆਂ ਦੇ ਪਹਿਲਾਂ ਸਰ ਜੀ ਆਉਨੇ ਹੀ 5-6 ਵਾਰੀ ਆਏ ਆ ਤੇ ਫਿਰ ਆ ਕੇ ਤੇ ਚਲ ਜਾਂਦੇ ਰਹੇ ਉਹਨਾਂ ਤੱਕ ਗੱਲ ਹੀ ਪਹੁੰਚੀ ਸੀ ਤਾਂ ਕਰਕੇ ਸਰ ਇੰਨਾ ਟਾਈਮ ਲੱਗ ਰਿਹਾ ਹੈ ਹਾਂਜੀ ਸਰ ਜਰਾਬ ਨਾਲ ਫਿਰ ਕਿੰਨੀ ਜਲਦੀ ਕਾਰਵਾਈ ਕੀਤੀ ਹੈ ਉਹਨਾਂ ਨੇ ਸਰ ਜੀ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜਾ ਵੀ ਮਾਮਲਾ ਸੀਗਾ ਉਹਨੂੰ ਸ਼ਾਂਤ ਕਰਕੇ ਤੇ ਸਾਰਾ ਬਣ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਸਾਡੀ ਸਾਰੀ ਗੱਲਬਾਤ ਸੁਣ ਕੇ ਸਾਡਾ ਸਾਰਾ ਮਾਮਲਾ ਠੀਕ ਠਾਕ ਘਰ ਤਾਂ ਸਾਡਾ ਸਾਰਾ ਬਹੁਤ ਬਹੁਤ ਧੰਨਵਾਦ ਹੈ ਐਸਐਚਓ ਸਾਹਿਬ ਨੂੰ ਕਿ ਉਹਨਾਂ ਨੇ ਸਾਡੀ ਇੰਨੀ ਸੁਣੀ ਆਪਣਾ ਕੀਮਤੀ ਵਕਤ ਕੱਢ ਕੇ ਤੇ ਸਾਡੇ ਮਗਰ ਆ ਕੇ ਤੇ ਸਾਡੀ ਇੰਨੀ ਹੈਲਪ ਕੀਤੀ ਲੱਗਦਾ ਉਮੀਦ ਹੈਗੀ ਸੀ ਤੁਹਾਨੂੰ ਫੋਨ ਲਿਆਂਦੀ ਨਾ ਮੇਜੂਗਾ ਨਹੀਂ ਸਰ ਉਮੀਦ ਨਹੀਂ ਸੀ ਕਿ ਪਰ ਬਹੁਤ ਬਹੁਤ ਧੰਨਵਾਦ ਸਰ ਜੀ ਕੇ ਉਹਨਾਂ ਨੇ ਉਹ ਦਿੱਤਾ ਮੈਨੂੰ ਫੋਨ ਦਿੱਤਾ ਮੈਂ ਤੇ ਹਮੇਸ਼ਾ ਅਰਦਾਸ ਕਰੂੰਗਾ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਤੇ ਰੱਖਣ ਤੇ ਆ ਮੇਰੇ ਜਤਿੰਦਰ ਭਾਜੀ ਨੇ ਇੱਥੇ ਸਾਡੇ ਮੇਰੇ ਗਵਾਂਢੀ ਨੇ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ ਚ ਰੱਖੇ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਤੁਹਾਨੂੰ ਜੀ ਤੁਹਾਡੇ ਦੇਰੇ ਤੇ ਉਦਾਸੀ ਸੀ ਮਸਹੂਰ ਸੀ ਹਾਂਜੀ ਇਧਰ ਉਠਾੜੇ ਆਏ ਜੋ ਮੈਨੂੰ ਬਹੁਤ ਕਾफी ਖੁਸ਼ੀ ਆ ਗਈ ਤੁਹਾਡੇ ਹਾਂਜੀ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਆ ਭਾਜੀ ਉਹਨਾਂ ਦਾ ਵੀ ਤੇ ਸਭ ਦਾ ਵੀ ਬਹੁਤ-ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਇਹ ਸਾਡਾ ਸਾਥ ਦਿੱਤਾ। ਭਾਜੀ ਭਾਈ ਆਪਣਾ ਨਾਮ ਦੱਸ ਕੇ। ਮੇਰਾ ਨਾਮ ਜਤਿੰਦਰ ਸਿੰਘ ਹੈ ਜੀ। ਤੇ ਮੈਂ ਸ਼ਹਾੜੇ ਦਾ ਰਹਿਣ ਵਾਲਾ। ਇੱਕ ਅੱਜ ਤੋਂ 7-8 ਦਿਨ 10 ਦਿਨ ਪਹਿਲਾਂ ਇੱਕ ਹੈਂਡੀਕੈਪ ਮੁੰਡੇ ਦਾ ਫੋਨ ਘੜਾ ਗੋਮੋ ਜਾਂਦਾ ਸੀ। ਔਰ ਉਹਦਾ ਪਿਓ ਸਿਰਤੇ ਨਹੀਂ ਸੀ ਹੈਗਾ। ਉਹਨੇ ਛੋਟਾ ਜਿਹਾ ਜਿਹੜੀ ਦੁਕਾਨ ਆਪਣੀ ਕੁਰਕਰਿਆਂ ਕਰਕਿਆਂ ਦੀ ਕਰਕੇ ਉਤੋਂ ਕਮਾਈ ਕਰਕੇ ਤੇ ਉਹਨੇ ਲਿਆ ਸੀ। ਔਰ ਇਹ ਕਟੋਕੜ 7-8 ਦਿਨ ਲਗਾਤਾਰ ਠਣੇ ਦਾ ਚੱਕਰ ਲਾ ਰਿਹਾ ਸੀ ਤੇ ਪਰ ਸੁਣਵਾਈ ਕੋਈ ਨਹੀਂ ਫਿਰ ਇਹਨਾਂ ਮੇਰੇ ਨਾਲ ਗੱਲ ਕੀਤੀ ਮੈਂ ਐਸਐਸਓ ਸਾਹਿਬ ਨਾਲ ਆ ਕੇ ਗੱਲ ਕੀਤੀ ਜਿਹੜੇ ਸਾਡੇ ਏਰੀਏ ਦੇ ਹਿਹਾੜੇ ਦੇ ਬੜੇ ਇਮਾਨਦਾਰ ਐਸਐਸਓ ਸਾਹਿਬ ਵਿਨੋਦ ਸ਼ਰਮਾ ਜੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਦੋਵਾਂ ਘੰਟਿਆਂ ਦੇ ਅੰਦਰ ਇਹਨਾਂ ਮੁੰਡੇ ਨੂੰ ਫੋਨ ਜਿਹੜਾ ਹੈ ਉਹ ਹਾਸਲ ਕਰਕੇ ਦੇ ਦਿੱਤਾ ਮੈਂ ਫਿਰ ਵੀ ਬਹੁਤ-ਬਹੁਤ ਧੰਨਵਾਦ ਕਰਦਾ ਆ ਵਿਨੋਦ ਸ਼ਰਮਾ ਜੀ ਐਸਐਸਓ ਸਾਹਿਬ ਦਾ ਕਿ ਆਪ ਜੀ ਨੇ ਐਡਾ ਜਿਹੜਾ ਪ੍ਰਾਲਾ ਕਰਕੇ ਤੇ ਮੁੰਡੇ ਹੈਂਡੀਕੈਪ ਦੀ ਮਦਦ ਕੀਤੀ ਆ ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਕਿ ਉਹ ਸਿਰ ਤੇ ਨਾ ਹੋ ਦਾ ਬਿਚਾਰ ਆਪਣਾ ਕਰਨ ਲਿਆ ਹੈ ਹੈਂਡੀਕੈਪ ਮੁੰਡਾ ਜਿਹੜਾ ਕੰਮ ਕਰਕੇ ਆਪਣਾ ਢਿੱਡ ਪਾਲਣਾ ਪਰਿਵਾਰ ਦਾ ਪਾਲਣਾ ਬੇਸ਼ੱਕ ਚਲੋ ਜਿੱਦਾਂ ਮਰਜੀ ਆ ਆਪਣਾ ਕਾਰੋਬਾਰ ਵਿਚਾਰੇ ਨੇ ਚਲਾਇਆ ਸੀ ਔਰ ਉਸ ਸਮੇਂ ਨੂੰ ਮੱਦੇ ਨਜ਼ਰ ਰੱਖਦੇ ਆ ਵੇਖਦੇ ਆ ਐਸੋ ਸਾਹਿਬ ਨੇ ਇਹਨੂੰ Samsung ਦਾ ਨਵਾਂ ਫੋਨ ਜਿਹੜਾ ਉਹ ਗਿਫਟ ਕੀਤਾ ਤੇ ਮੇਰੀ ਫਿਰ ਅਰਦਾਸ ਮਹਾਰਾਜ ਗਾੜੀ ਸੱਚੇ ਪਾਤਸ਼ਾਹ ਗੜੀ ਇਹੋ ਬੇਨਤੀ ਆ ਕਿ ਮਾਲਕ ਸੱਚੇ ਪਾਚ ਐਸੋ ਸਾਹਿਬ ਨੂੰ ਬੜੀ-ਬੜੀ ਉਮਰ ਮੇਰੀ ਵੀ ਉਮਰ ਲਾ ਦੇ ਕਿ ਜਿਹੜਾ ਇਦਾਂ ਇੱਕ ਗਰੀਬਾਂ ਦਾ ਪੱਖ ਦੇ ਵਿੱਚ ਬੰਦਾ ਜਿਹੜਾ ਉਹ ਸੋਚਦੇ ਲੱਗਿਆ ਜਾਂਦਾ ਵੀ ਥਾਣੇ ਦੇ ਬਾਰਕੇ ਤੱਲੇ ਮਾਰਦੇ ਸ਼ਾਟਾ ਥਾਣੇ ਦੀ ਗੱਲ ਕੀ ਇਹ ਘੁਆਈ ਹੁੰਦੀ ਬਾਬਾ ਮੈਂ ਨਾ ਵੀ ਸ਼ਾਟੇ ਥਾਣੇ ਦੀ ਮੇਰੇ ਹਿਸਾਬ ਨਾਲ ਐਚ.ਐਸ.ਓ. ਸਾਹਿਬ ਜਿਹੜੇ ਮਨੋਦ ਸ਼ਰਮਾ ਜੀ ਹੈ ਨਾ ਕਾਫੀ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ ਔਰ ਐਨੇ ਕ ਬੰਦੇ ਇਮਾਨਦਾਰ ਨੇ ਐਨੇ ਕ ਅਫਸਰ ਇਮਾਨਦਾਰ ਨੇ ਮੈਂ ਤਾਂ ਅਜੇ ਤੱਕ ਮੇਰੀ ਜਿਹੜੀ ਐਨੀ ਉਮਰ ਉਹ ਮੈਂ ਨਹੀਂ ਵੇਖਿਆ ਪੀਨਾਂ ਨੂੰ ਵੀ ਜੇ ਕੋਈ ਇਦਾਂ ਦਾ ਕੰਮ ਹੋ ਬੜੀ ਗਰੀਬਾਂ ਦੀ ਮਤ ਕਰਦੇ ਆ ਉਹ ਤੁਹਾਡੇ ਸਾਹਮਣੇ ਆ ਇੱਕ ਬੰਦੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ ਉਹਨੂੰ ਅੱਧੇ ਘੰਟੇ ਤੋਂ ਦੋਆਂ ਘੰਟਿਆਂ ਦੇ ਅੰਦਰ ਅੰਦਰ ਫੋਨ ਗਿਫਟ ਦੇ ਦਿੱਤੇ ਜਾਂਦਾ ਵੀ ਚਲੋ ਕੋਈ ਨਹੀਂ ਇਹ ਤੋਂ ਵੱਡ ਕੀ ਉਹਦਾ ਸਾਹਮਣੇ ਆ ਕੋਈ ਲੁਕੀ ਤੇ ਆਈ ਨਹੀਂ ਵੀ ਜਿਹੜੀ ਅੱਜ ਲੁਕੀ ਆ ਹਾਂ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਐ ਵੀ ਗਲਤ ਕੰਮ ਜਾਂ ਕੋਈ ਹੋ ਜੇ ਤੇ ਉਹਦਾ ਕਹਿ ਦਿੱਤੇ ਉਹ ਵੱਖਰੀ ਗੱਲ ਆ ਪਰ ਇਹ ਜਿਹੜੀ ਮਾਂ ਦੀ ਮਿਸਾਲ ਜਿਹੜੀ ਐ ਐਸਐਸਓ ਨੇ ਸਪੱਸ਼ਟ ਕੀਤੀ ਆ ਬੜੀ ਵੱਡੀ ਗੱਲ ਆ ਵੀ ਇੱਕ ਹੈਂਡੀ ਕੈਪ ਬੰਦਾ ਸੀ ਜਿਹੜਾ ਵਿਚਾਰਾ ਤੁਰ ਕੇ ਆ ਵੀ ਨਹੀਂ ਸਕਦਾ ਜਿੰਨੂੰ ਦੋਹਾਂ ਬੰਦੇ ਚੁੱਕ ਕੇ ਲਿਆਉਂਦੇ ਸੀ ਫੇਰ ਥਾਣੇ ਦਾ ਚੱਕਰ ਲਾਉਂਦੇ ਤੇ ਬੜੀ ਮਿਹਰਬਾਨੀ ਐ ਐਸਓ ਸਾਹਿਬ ਦੀ ਮੈਂ ਫੇਰ ਤੁਹਾਡੇ ਮਿਹਰਿਆ ਧੰਨਵਾਦ ਕਰਨਾ ਚਾਹੁੰਦਾ ਐ ਐਸਓ ਸਾਹਿਬ ਦਾ ਇਹਨਾਂ ਨੇ ਵੀ ਬਹੁਤ ਸਾਰਾ ਸਮਰਥਨ ਕੀਤਾ ਮੈਂ ਨਾ ਸਰੋਪਾ ਪੇੜ ਪਾ ਕੀਤਾ ਮੇਰੇ ਏਰੀਏ ਦੇ ਹਿਹਾੜੇ ਦੇ ਜਿਹੜੇ ਐਸਚਓ ਇੰਨੇ ਮਾਦਰ ਨੇ ਮੈਂ ਸਰੋਪਾ ਪੇੜ ਪਾ ਗਏ ਇਹਨਾਂ ਨੂੰ ਮਸਮਤ ਕੀਤਾ ਗਿਆ ਵੀ ਚੰਗਾ ਕੰਮ ਕੀਤਾ ਚੰਗੀ ਜਿਹੜੀ ਉਸ ਲਾਗਾ ਕਰਾਂਗੇ ਤੁਹਾਡੀ ਮੈਂ ਅਹੜੇ ਸਰ ਕੀ ਜਿਹੜੀ ਮਾਮਲਾ ਜਿਹੜਾ ਸੰਦਰ ਦਾ ਜਿਹੜਾ ਫੋਨ ਮਿਸਿੰਗ ਹੋਇਆ ਇਹ ਲਟਕੇ ਦੇ ਨਾਲ ਫੋਨ ਮਿਸਿੰਗ ਹੋ ਗਿਆ ਸੀ ਤੇ ਜਦੋਂ ਮੈਂ ਮੈਨੂੰ ਮਿਲਿਆ ਤਾਂ ਉਹਦਾ ਪਤਾ ਲੱਗਾ ਵੀ ਦੋ ਤਿੰਨ ਵਾਰ ਆ ਚੁੱਕਾ ਤੇ ਮਤਲਬ ਫੋਨ ਰਿਕਵਰ ਨਹੀਂ ਇਸ ਸੁਣਵਾਈ ਨਹੀਂ ਸਹੀ ਤਰੀਕੇ ਨਾਲ ਹੋਈ ਜਦੋਂ ਮੇਰੇ ਧਿਆਨ ਚ ਆਇਆ ਅਸੀਂ ਐਫਰਟ ਕਰਕੇ ਆਪਦੇ ਤਰੀਕੇ ਨਾਲ ਟੈਕਨੀਕਲੀ ਇਹਦਾ ਫੋਨ ਰਿਕਵਰ ਕਰਾਇਆ ਤੇ ਦੇ ਹੈਂਡਓਵਰ ਕਰਤਾ ਤੇ ਕਾਫੀ ਮਤਲਬ ਫਿਜ਼ੀਕਲੀ ਥੋੜੇ ਨੂੰ ਪ੍ਰੋਬਲਮ ਹੀ ਤੇ ਕਾਫੀ ਮਤਲਬ ਉਸ ਟਾਈਮ ਲੱਗਾ ਵੀ ਇੰਨੀ ਵਾਰ ਇਹਦਾ ਜਿਹੜੇ ਫੇਰੇ ਪੈ ਗਏ ਗਲਤ ਆ ਕੀ ਲੱਗਦਾ ਵੀ ਹਰ ਕਿਸੇ ਨੂੰ ਸੁਣਵਾਈ ਜਲਦੀ ਕਰਨੀ ਚਾਹੀਦੀ ਕਿ ਖਾ ਕੇ ਇਸ ਦਾ ਨੌਜਵਾਨਾਂ ਦੀ ਬਿਲਕੁਲ ਬਿਲਕੁਲ ਜੇ ਜਦੋਂ ਹਰ ਕਿਸੇ ਦੀ ਕਰਨੀ ਚਾਹੀਦੀ ਹੈ ਕੋਈ ਏਬਲਡ ਵੀ ਆ ਜਾਂ ਡਿਫਰੈਂਟਲੀ ਏਬਲਡ ਵੀ ਆ ਹਰ ਕਿਸੇ ਦੀ ਸੁਣਾਈ ਜਲਦੀ ਕਰਨੀ ਚਾਹੀਦੀ ਉਹਦਾ ਫੇਰੇ ਵਾਲਾ ਕੰਮ ਤੇ ਗਲਤ ਹੈ ਜੀ ਫੇਰੇ ਹਰ ਕੋਈ ਆਸ ਸੁਣਾਉਂਦਾ ਜਿਹ ਬਿਵਾਰ ਵੀ ਆਸ ਲਾਇਆ ਅੱਜ ਇਹਦੇ ਦੀ ਖੁਸ਼ੀ ਕਿੰਨੀ ਸੀ ਨੌਜਵਾਨ ਜਿਹਨੂੰ ਫੋਨ ਦਿੱਤਾ ਗਿਆ ਬਹੁਤ ਖੁਸ਼ੀ ਇਹਨੂੰ ਵੇਖ ਕੇ ਸੀ ਗੌਤ ਅੱਪ ਕਾਫੀ ਸਟ੍ਰੈਸ 'ਚ ਕੰਮ ਕਾਫੀ ਜ਼ਿਆਦਾ ਸੀ ਅੱਜ ਪਰ ਇਹਦੀ ਖੁਸ਼ੀ ਵੇਖ ਕੇ ਸਾਡਾ ਸਟ੍ਰੈਸ ਜ਼ੀਰੋ ਹੋ ਗਿਆ ਜ਼ੀਰੋ ਹੋ ਗਿਆ ਪਰਿਵਾਰਾ ਸਮਾਨਾ ਕੀਤਾ ਗਿਆ ਜੀ ਜੀ ਪਰਿਵਾਰ ਵਾਲੇ ਥੈਂਕ ਯੂ ਲੱਗਦਾ ਹਾ ਥਾਣੇ ਵਿੱਚ ਹਰ ਕਿਸੇ ਦੀ ਸੁਣਵਾਈ ਹੋ ਗਈ ਹਰ ਕੋਈ ਖੁਸ਼ੀ ਜਿਹੜਾ ਆਪ ਤਾਂ ਜਾਂਦਾ ਉਹ ਆਸ ਸੁਣੀ ਜਾਉ ਬਿਲਕੁਲ ਬਿਲਕੁਲ ਜਨਰਲੀ ਸੁਣੀ ਵੀ ਜਾਂਦੀ ਹੈ ਪਰ ਚਲੋ ਅਪਾ ਚੈੱਕ ਵੀ ਕਰਦੇ ਲੜਕਾ ਆਕੇ ਕਿਉਂਕਿ ਇਸ ਕੰਡੀਸ਼ਨ ਚ ਜੇ ਉਹਨੂੰ ਦੋ ਫੇਰੇ ਪਏ ਤਾਂ ਫਿਰ ਮੇਰੇ ਵੱਲੋਂ ਵੀ ਗਲਤੀ ਹੋਈ ਐ ਅਸੀਂ ਦੇਖਿਆ ਜੋ ਬਸਾਤ ਮਣੀ ਪਿਆ ਨਹੀਂ ਬਸ ਫੇਰ ਦਾ ਤੁਹਾਡਾ ਇਜ਼ਹਾਰ ਕਰ ਰਹੇ ਸਾਰੇ ਹਾਂ ਅੱਜ ਕੋਟ ਦਾ ਕਾਫੀ ਘੱਮ ਸੀ ਤਾਂ ਕਰਕੇ ਕੋਟ ਦੇ ਚਲਾਨ ਵਗੈਰਾ ਦੇਣ ਵਾਲੇ ਹੀ ਦੇਣ ਪੂਰੇ ਹੋ ਰਹੇ ਠੀਕ ਹਾਂ ਜੀ